ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਕੱਦੂ ਦੀ ਖੀਰ ਬਣਾਵਾਂਗੇ। ਆਪਣੇ ਨਾ ਕੱਦੂ ਸੀਗਾ, ਕੱਚੇ ਕੱਚੇ ਕੱਦੂ ਸੀਗੇ, ਤੇ ਆਪਾਂ ਅੱਧਾ ਕਿਲੋ ਕੱਦੂਆਂ ਦਾ ਨਾ ਉਤੋਂ ਵੀ ਕੱਦੂਕਸ ਕਰ ਲਏ, ਆਪਾਂ ਬੀਜ ਕੱਢਤੇ ਆ ਉਹਨਾਂ ਦੇ, ਤੇ ਇਹਨਾਂ ਦੀ ਖੀਰ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਤੇ ਆਪਾਂ ਬੀਜ ਨਹੀਂ ਵਿੱਚ ਰੱਖਣੇ, ਤੇ ਉਤਲਾ ਉਤਲਾ ਚ ਜਿਹੜਾ ਪਲਪ ਹੈ ਆਪਾਂ ਉਹ ਹੀ ਕੱਦੂਕਸ ਕਰਨਾ। ਉਹ ਆਪਾਂ ਕੀਤਾ ਬਰੀਕ ਵਾਲੇ ਪਾਸੇ, ਆਪਾਂ ਮੋਟੀ ਸਾਈਡ ਤੋਂ ਨਹੀਂ ਕੀਤਾ, ਬਰੀਕ ਸਾਈਡ ਤੋਂ ਕੀਤਾ ਹੈਗਾ। ਤੇ ਇੱਧਰ ਆਪਾਂ ਲਏ ਡਰਾਈ ਫਰੂਟ ਹੈ, ਕਾਜੂ ਆ, ਬਦਾਮ ਹੈ ਤੇ ਕਿਸ਼ਮਿਸ਼ ਹੈ, ਦਾਖਾਂ, ਤੇ ਇੱਧਰ ਆਪਣੇ ਹੈਗੇ ਆ ਪਿਸਤੇ। ਆਹ ਆਪਣੇ ਚਾਰ ਪੰਜ ਇਲਾਇਚੀਆਂ ਦਾ ਪਾਊਡਰ ਕੁੱਟਿਆ ਹੋਇਆ, ਤੇ ਆਹ ਸੌ ਗ੍ਰਾਮ ਆਪਣੀ ਹੈਗੀ ਚੀਨੀ। ਆਪਾਂ ਇੱਕ ਲੀਟਰ ਲਵਾਂਗੇ ਦੁੱਧ। ਇੱਧਰ ਦੁੱਧ ਆਪਣਾ ਨਾ ਗਰਮ ਰੱਖਿਆ ਹੋਇਆ, ਇੱਕ ਲੀਟਰ ਦੁੱਧ ਆ ਇਹ, ਤੇ ਇਹਦੇ ਵਿੱਚ ਸੌ ਗ੍ਰਾਮ ਚੀਨੀ ਪਾਵਾਂਗੇ ਆਪਾਂ, ਤੇ ਵੱਧ ਘੱਟ ਆਪਾਂ ਪਾ ਸਕਦੇ, ਜੇ ਮਿੱਠਾ ਜ਼ਿਆਦਾ ਪੀਂਦੇ ਆ ਤੇ ਜ਼ਿਆਦਾ, ਜੇ ਘੱਟ ਪੀਂਦੇ ਤੇ ਇਦੋਂ ਘੱਟ ਕਰ ਸਕਦੇ। ਹੁਣ ਆਪਾਂ ਨਾ ਇੱਧਰ ਆਪਣਾ ਦੁੱਧ ਗਰਮ ਹੋਈ ਜਾਂਦਾ, ਤੇ ਆਪਾਂ ਨਾ ਜਿਹੜਾ ਕੱਦੂ ਹੈ ਤੇ ਇਹਦਾ ਪਾਣੀ ਕੱਢ ਲਾਂਗੇ ਆਪਾਂ। ਹੁਣ ਆਪਾਂ ਨਾ ਕੱਦੂ ਸਾਰਾ ਕੱਪੜੇ ਦੇ ਵਿੱਚ ਪਾ ਲਿਆ, ਆਪਾਂ ਹੱਥ ਨਾਲ ਵੀ ਨਿਚੋੜ ਸਕਦੇ, ਤੇ ਮੈਂ ਕੱਪੜੇ 'ਚ ਪਾਇਆ। ਤੇ ਆ ਦੇਖੋ, ਹੁਣ ਆਪਾਂ ਇਹਦਾ ਨਾ ਪਾਣੀ ਕੱਢਾਂਗੇ, ਦੇਖੋ ਕਿੰਨਾ ਪਾਣੀ ਨਿਕਲਦਾ ਇਹਦਾ। ਇਸ ਤਰ੍ਹਾਂ ਕਰਕੇ ਨਾ ਕੱਪੜੇ ਨਾਲ ਸੌਖਾ ਨਿਕਲ ਜਾਂਦਾ, ਹੱਥ ਨਾਲ ਨਿਕਲਦਾ ਨਹੀਂ ਪਾਣੀ। ਇਸ ਤਰ੍ਹਾਂ ਨੱਪ ਕੇ ਆਪਾਂ ਸਾਰਾ ਪਾਣੀ ਕੱਢ ਦਿਆਂਗੇ। ਇੱਧਰ ਨਾ ਦੁੱਧ ਨੂੰ ਉਬਾਲ ਆ ਗਿਆ, ਤੇ ਇਹਨੂੰ ਆਪਾਂ ਦੂਸਰੇ ਚੁੱਲ੍ਹੇ ਤੇ ਕਰ ਦਿਆਂਗੇ। ਇਹਨੂੰ ਇਹ ਰਿੱਝੀ ਜਾਊਗਾ, ਥੋੜ੍ਹਾ ਜਿਹਾ ਗਾੜਾ ਹੋ ਜਾਊਗਾ ਰਿੱਝ ਰਿੱਝ ਕੇ। ਤੇ ਹੁਣ ਆਪਾਂ ਇਸ ਚੁੱਲ੍ਹੇ ਤੇ ਨਾ ਪੈਨ ਰੱਖਾਂਗੇ, ਇਹਦੇ ਵਿੱਚ ਆਪਾਂ ਦੋ ਹੀ ਚਮਚੇ ਘਿਓ ਦੇ ਪਾਏ ਆ, ਦੇਸੀ ਘਿਓ ਪਾਇਆ ਆਪਾਂ। ਤੇ ਹੁਣ ਆਪਾਂ ਨਾ ਜਿਹੜਾ ਆਹ ਕੱਦੂ ਦੇ ਪਾਣੀ ਕੱਢਿਆ ਸੀਗਾ, ਇਹਨੂੰ ਇਹਦੇ ਵਿੱਚ ਪਾ ਲਾਂਗੇ। ਤੇ ਹੁਣ ਆਪਾਂ ਚਾਰ ਤੋਂ ਪੰਜ ਮਿੰਟ ਨਾ ਤੇ ਆਪਾਂ ਸਲੋ ਗੈਸ ਤੇ ਇਹਨੂੰ ਭੁੰਨਾਂਗੇ ਘਿਓ ਦੇ ਵਿੱਚ। ਆਪਣੇ ਕੱਦੂ ਨੂੰ ਨਾ ਚਾਰ ਤੋਂ ਪੰਜ ਮਿੰਟ ਹੋ ਗਏ ਤੇ ਵਧੀਆ ਪੱਕ ਗਿਆ, ਖੁਸ਼ਬੂ ਆਈ ਜਾਂਦੀ ਆ। ਤੇ ਹੁਣ ਆਪਾਂ ਨਾ ਇਸ ਚੁੱਲ੍ਹੇ ਦੇ ਉੱਤੇ ਹੀ ਕਰ ਲਾਂਗੇ ਦੁੱਧ ਵਾਲਾ ਟੋਪੀਆ। ਇਹਨੂੰ ਉਤਾਰ ਕੇ ਨਾ ਤੇ ਆਪਾਂ ਵਿੱਚ ਪਾ ਦਾਂਗੇ। ਹੁਣ ਆਪਾਂ ਦੁੱਧ ਵਾਲਾ ਟੋਪੀਆ ਇਸ ਤੇ ਰੱਖ ਦਾਂਗੇ। ਦੁੱਧ ਆਪਣਾ ਵਧੀਆ ਰਿੱਝੀ ਜਾਂਦਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜਿਹੜਾ ਕੱਦੂ ਆ ਆਪਣਾ। ਹੁਣ ਆਪਾਂ ਇਹਦੇ ਵਿੱਚ ਨਾ ਇਲਾਇਚੀ ਪਾਊਡਰ ਹੁਣੇ ਹੀ ਪਾ ਦਿਆਂਗੇ, ਫਿਰ ਇਹਦੀ ਸਮੈਲ ਵਧੀਆ ਆਊਗੀ, ਫਲੇਵਰ ਸੋਹਣਾ ਆਉਂਦਾ ਤੇ ਨਾਲ ਦੀ ਨਾਲ ਪੱਕੀ ਜਾਊਗਾ। ਤੇ ਹੁਣ ਆਪਾਂ ਇਹਨੂੰ ਜਿੰਨਾ ਟਾਈਮ ਇਹ ਗਾੜ੍ਹੀ ਨਹੀਂ ਹੁੰਦੀ ਨਾ, ਉਨਾ ਟਾਈਮ ਆਪਾਂ ਇਹਨੂੰ ਪਕਾਵਾਂਗੇ। ਹੁਣ ਆਪਣੀ ਖੀਰ ਵਧੀਆ ਰਿੱਝੀ ਜਾਂਦੀ ਹੈ। ਤੇ ਇਹਦੇ ਵਿੱਚ ਨਾ ਹੁਣ ਆਪਾਂ ਚੀਨੀ ਪਾ ਦਿਆਂਗੇ ਇਹਦੇ ਵਿੱਚ। ਚੀਨੀ ਮੈਂ ਸੌ ਗ੍ਰਾਮ ਪਾਈ ਹੈ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਤੇ ਆਪਾਂ ਵੱਧ ਘੱਟ ਵੀ ਪਾ ਸਕਦੇ ਹਾਂ। ਹੁਣ ਕਿ ਚੀਨੀ ਪਾਣੀ ਛੱਡੂਗੀ ਨਾ ਜਿਹੜੀ, ਤੇ ਉਹ ਫਿਰ ਦੁੱਧ ਦੇ ਨਾਲ ਹੀ ਵਧੀਆ ਪਾਣੀ ਸੁੱਕ ਜੂਗਾ ਤੇ ਖੀਰ ਆਪਣੀ ਗਾੜ੍ਹੀ ਹੁੰਦੀ ਜਾਂਦੀ ਹੈ। ਬਸ ਆਪਾਂ ਪੰਜ ਸੱਤ ਮਿੰਟ ਹੀ ਹੋਰ ਪਕਾਵਾਂਗੇ। ਹੁਣ ਖੰਡ ਦੇ ਹੁਣ ਉਹ ਖੰਡ ਦੇ ਕਾਰਨ ਨਾ ਆਪਣਾ ਉਬਾਲਾ ਥੋੜ੍ਹਾ ਜਿਹਾ ਰੁਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਕਾ ਕਾਜੂ, ਬਦਾਮ ਤੇ ਕਿਸ਼ਮਿਸ਼ ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ। ਬਸ ਆਪਾਂ ਚਾਰ ਪੰਜ ਮਿੰਟ ਹੀ ਇਹਨੂੰ ਹੋਰ ਪਕਾਵਾਂਗੇ। ਆਪਣੀ ਨਾ ਖੀਰ ਬਣ ਕੇ ਹੋ ਗਈ ਤਿਆਰ, ਦੇਖੋ। ਤੇ ਹੁਣ ਨਾ ਇਹ ਠੰਡੀ ਹੋ ਗਈ ਜਦੋਂ, ਫੇਰ ਹੋਰ ਵੀ ਜ਼ਿਆਦਾ ਸੰਘਣੀ ਹੋ ਜਾਊਗੀ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ ਤੇ ਇਹਨੂੰ ਕੱਢਦੇ ਹਾਂ ਆਪਾਂ ਕਟੋਰੇ ਵਿੱਚ। ਆਪਣੀ ਨਾ ਖੀਰ ਬਣ ਕੇ ਤਿਆਰ ਹੋ ਗਈ ਕੱਦੂ ਦੀ। ਹੁਣ ਉੱਤੋਂ ਆਪਾਂ ਗਾਰਨਿਸ਼ ਕਰ ਦਿਆਂਗੇ ਬਦਾਮਾਂ ਨਾਲ ਤੇ ਪਿਸਤਿਆਂ ਨਾਲ। ਇਹ ਜਦੋਂ ਠੰਡੀ ਹੋ ਗਈ ਨਾ ਤੇ ਬਹੁਤ ਹੀ ਗਾੜ੍ਹੀ ਹੋ ਜੂਗੀ ਇਹ ਜ਼ਿਆਦਾ, ਤੇ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਤੇ ਤੁਸੀਂ ਵੀ ਬਣਾਇਓ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲੇ ਸਬਸਕ੍ਰਾਈਬ ਕਰਿਓ ਤੇ ਨਾਲੇ ਘੰਟੀ ਦਾ ਬਟਨ ਦਬਾ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।